ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਲਈ ਤਿੰਨ ਗੁਣਾਂ ਦਾ ਸਾਡੀ ਜ਼ਿੰਦਗੀ 'ਚ ਹੋਣਾ ਬੜਾ ਜ਼ਰੂਰੀ ਹੈ। ਪਹਿਲਾ ਗੁਣ, ਜ਼ਿੰਦਗੀ ਦੇ ਵਿੱਚ ਆਪਣੀ ਸੋਚ, ਆਪਣੀ ਵਿਚਾਰ ਜਿਹੜੀ ਹੈ ਉਹ ਪਵਿੱਤਰ ਕਰੀਏ। ਹਮੇਸ਼ਾ ਚੰਗਾ ਸੋਚੀਏ, ਮਾੜਾ ਨਾ ਸੋਚੀਏ। ਦੂਜਾ ਗੁਣ, ਜ਼ਿੰਦਗੀ ਦੇ ਵਿੱਚ ਸਾਡੀ ਸੰਗਤ ਚੰਗੀ ਹੋਣੀ ਚਾਹੀਦੀ ਹੈ। ਚੰਗੀ ਸੰਗਤ ਹਮੇਸ਼ਾ ਸਾਡੀ ਜ਼ਿੰਦਗੀ ਨੂੰ ਤਾਰਦੀ ਹੈ, ਮਾੜੀ ਸੰਗਤ ਹਮੇਸ਼ਾ ਸਾਡੀ ਜ਼ਿੰਦਗੀ ਨੂੰ ਡੋਬਦੀ ਹੈ। ਤੇ ਤੀਜਾ ਗੁਣ ਜਿਹੜਾ ਹੈ ਉਹ ਜ਼ਿੰਦਗੀ ਦੇ ਵਿੱਚ ਚੰਗੇ ਕਰਮ ਕਰੀਏ। ਜਿਹੜਾ ਮਨੁੱਖ ਚੰਗੇ ਕਰਮ ਕਰਦਾ ਹੈ, ਉਹ ਹਮੇਸ਼ਾ ਚੰਗਾ ਇਨਸਾਨ ਬਣਦਾ ਹੈ। ਸਿਆਣੇ ਕਹਿੰਦੇ ਸਨ, ਦਿਨੇ ਐਦਾਂ ਦੇ ਚੰਗੇ ਕਰਮ ਕਰੀਏ, ਰਾਤ ਸੌਖੀ ਨੀਂਦ ਆਵੇ, ਤੇ ਰਾਤ ਨੂੰ ਐਦਾਂ ਦਾ ਕੋਈ ਮਾੜਾ ਕਰਮ ਨਾ ਕਰੀਏ, ਦਿਨੇ ਮੂੰਹ ਵਿਖਾਣ ਜੋਗੇ ਨਾ ਰਹੀਏ।